ਸ਼ਗਨਾਂ ਤੇ ਬੈਠੀ ਕੁੜੀ ਨੇ ਆਪਣੀ ਸਹੇਲੀ ਨੂੰ ਬੁਲਾ ਕੇ ਵਿਆਹ ਵਾਲੇ ਮੁੰਡੇ ਨਾਲ ਕਰਤਾ ਆਹ ਕੰਮ। ਦੋਸਤੋ, ਅਕਸਰ ਹੀ ਜਦੋਂ ਵਿਆਹ ਹੁੰਦਾ ਹੈ ਤਾਂ ਮੁੰਡਾ ਕੁੜੀ ਦੇ ਭੈਣ ਭਰਾ ਤੇ ਦੋਸਤ ਉਹਨਾਂ ਦੀ ਹਰ ਇੱਕ ਗੱਲ ਦਾ ਧਿਆਨ ਰੱਖਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਨੂੰ ਸ਼ਗਨਾਂ ਦੇ ਲਈ ਬਿਠਾਇਆ ਹੋਇਆ ਏ, ਪਰ ਕਾਫੀ ਦੇਰ ਬੈਠਣ ਕਰਕੇ ਮੁੰਡਾ ਕੁੜੀ ਨੂੰ ਗਰਮੀ ਆ ਜਾਂਦੀ ਏ ਅਤੇ ਕੁੜੀ ਜਦੋਂ ਦੇਖਦੀ ਹੈ ਕਿ ਮੁੰਡੇ ਦੇ ਮੂੰਹ ਤੇ ਬਹੁਤ ਗਰਮੀ ਆਈ ਹੋਈ ਹੈ ਤਾਂ ਕੁੜੀ ਆਪਣੀ ਇੱਕ ਸਹੇਲੀ ਨੂੰ ਕੋਲ ਬੁਲਾਉਂਦੀ ਹੈ ਅਤੇ ਕਹਿੰਦੀ ਹੈ ਕਿ ਆਪਣੇ ਜੀਜੇ ਦਾ ਮੂੰਹ ਸਾਫ਼ ਕਰ, ਗਰਮੀ ਕਰਕੇ ਕਿੰਨਾ ਕਾਲਾ ਲੱਗ ਰਿਹਾ ਏ। ਜਿਸ ਤੋਂ ਬਾਅਦ ਕੁੜੀ ਦੀ ਸਹੇਲੀ ਮੁੰਡੇ ਦਾ ਮੂੰਹ ਚੰਗੀ ਤਰ੍ਹਾਂ ਸਾਫ਼ ਕਰਕੇ ਗਰਮੀ ਪੂੰਝ ਦਿੰਦੀ ਏ। ਇਹ ਦੇਖ ਕੇ ਮੁੰਡਾ ਖੁਸ਼ ਹੋ ਜਾਂਦਾ ਹੈ ਅਤੇ ਕੁੜੀ ਵੀ ਹੱਸਣ ਲੱਗ ਜਾਂਦੀ ਏ। ਸੋ ਇਹੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜੋ ਵਿਆਹ ਤੋਂ ਬਾਅਦ ਵੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਦਿੰਦੀਆਂ ਨੇ ਅਤੇ ਇਹ ਜ਼ਿੰਦਗੀ ਬਹੁਤ ਹੀ ਸੌਖੀ ਲੰਘਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।